ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। YouTube ਵਾਲੇ ਫਾਰਮਰ ਜਿੰਨੇ ਵੀ ਮੇਰੇ ਦਰਸ਼ਕ ਵੀਰ ਭੈਣ ਭਰਾ ਦੇਖ ਰਹੇ ਨੇ, ਤੁਹਾਡੇ ਸਾਹਮਣੇ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਬਹੁਤ ਤਗੜਾ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ ਜੀ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, ਪੰਜਾਬ ਦੇ ਵਿੱਚ ਅੱਜ ਰਾਤ ਬਹੁਤ ਤਗੜਾ ਭਾਰੀ ਮੀਂਹ ਦਾ ਸਪੈਲ ਲੱਗਣ ਜਾ ਰਿਹਾ ਹੈ ਤੇ ਤਾਜ਼ਾ ਸੈਟਲਾਈਟ ਵੀ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਬਹੁਤ ਹੱਦ ਤੱਕ ਕਲੀਅਰ ਹੋ ਚੁੱਕਿਆ ਕਿ ਇੱਕ ਬਹੁਤ ਤਗੜਾ ਸਿਸਟਮ ਉੱਤਰੀ ਪੰਜਾਬ ਦੇ ਵਿੱਚ ਪਹੁੰਚ ਚੁੱਕਿਆ, ਜੋ ਕਿ ਪੰਜਾਬ ਤੇ ਨਾਲ ਲੱਗਦੀ ਜੰਮੂ, ਹਿਮਾਚਲ, ਉੱਤਰਾਖੰਡ, ਇਹਨਾਂ ਨਾਲ ਸਾਰੇ ਸੂਬਿਆਂ ਨੂੰ ਇਹ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਤੇ ਪੰਜਾਬ ਦੇ ਬਹੁਤੇ ਇਲਾਕੇ ਲਈ ਤਾਂ ਔਰੇਂਜ ਅਲਰਟ ਜਾਰੀ ਵੀ ਹੋ ਚੁੱਕਿਆ ਤੇ ਉਮੀਦ ਹੈ ਕਿ ਸਾਰੇ ਪੰਜਾਬ ਨੂੰ ਇਹ ਅੱਜ ਰਾਤ ਕਵਰ ਕਰ ਲਵੇਗਾ। ਕੀ ਸਿਸਟਮ ਹੈ? ਸਿਸਟਮ ਤੁਸੀਂ ਦੇਖ ਹੀ ਰਹੇ ਹੋ ਕਿ ਇਹ ਉੱਤਰੀ ਪੰਜਾਬ ਦੇ ਵਿੱਚ ਕਵਰ ਕਰ ਰਿਹਾ ਇਲਾਕਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਵਿੱਚ ਇਸ ਦੀ ਐਂਟਰੀ ਹੋ ਚੁੱਕੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਇਹ ਆਪਣਾ ਮਾਹੌਲ ਜਿਹੜਾ 10 ਵਜੇ ਤੱਕ ਲਗਭਗ ਕਵਰ ਕਰ ਹੀ ਜਾਵੇਗਾ। ਹੁਣ ਦੇਖਦੇ ਹਾਂ ਕਿਹੜੇ ਜ਼ਿਲ੍ਹੇ ਲਈ ਅਲਰਟ ਜਾਰੀ ਹੋਇਆ ਜੀ। ਅਲਰਟ ਸਾਂਝਾ ਕਰਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕੀ ਹਾਲਾਤ ਨੇ ਇਸ ਸਮੇਂ ਮੌਸਮ ਦੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਸਭ ਤੋਂ ਪਹਿਲਾਂ ਕਰਾਂਗੇ ਔਰੇਂਜ ਅਲਰਟ ਦੀ ਗੱਲ। ਔਰੇਂਜ ਅਲਰਟ ਦੇ ਵਿੱਚ ਮੇਨ ਇਲਾਕਾ ਪਠਾਨਕੋਟ, ਗੁਰਦਾਸਪੁਰ ਆ ਗਿਆ ਜੀ, ਅੰਮ੍ਰਿਤਸਰ ਜ਼ਿਲ੍ਹਾ ਸਾਰਾ ਆ ਗਿਆ, ਪੱਟੀ ਦਾ, ਫਿਰੋਜ਼ਪੁਰ ਦਾ, ਜਲਾਲਾਬਾਦ ਦਾ ਏਰੀਆ ਆ ਗਿਆ ਜੀ ਬਹੁਤ ਹੱਦ ਤੱਕ, ਹੁਸ਼ਿਆਰਪੁਰ ਦਾ ਬਹੁਤਾ ਹਿੱਸਾ ਆ ਗਿਆ ਇਹਦੇ ਵਿੱਚ ਤੇ ਜਲੰਧਰ ਦਾ ਕੁਛ ਹਿੱਸਾ ਤੇ ਕਪੂਰਥਲੇ ਦਾ ਬਹੁਤਾ ਹਿੱਸਾ। ਇਹਦੇ ਵਿੱਚ ਮੇਨ ਜ਼ਿਲ੍ਹੇ ਜਿਹੜੇ ਨੇ ਇਹ ਕਵਰ ਹੋ ਚੁੱਕੇ ਨੇ, ਜਿਹਦੇ ਵਿੱਚ ਔਰੇਂਜ ਅਲਰਟ ਹੈ। ਇਹਨਾਂ ਵਿੱਚ ਭਾਰੀ ਤੋਂ ਭਾਰੀ ਮੀਂਹ ਪੈਣਾ ਸ਼ੁਰੂ ਹੋਣ ਵਾਲਾ ਹੈ ਕੁਛ ਹੀ ਸਮੇਂ ਦੇ ਵਿੱਚ। ਫਿਰ ਆਏ ਜੀ ਯੈਲੋ ਅਲਰਟ ਦੀ ਵਾਰੀ। ਇਹ ਜਿਹੜੀ ਬੈਲਟ ਹੈ, ਇਹਦੇ ਵਿੱਚ ਮੇਨ ਜ਼ਿਲ੍ਹੇ ਫਾਜ਼ਿਲਕਾ, ਠੀਕ ਹੈ ਜੀ, ਮੁਕਤਸਰ, ਫਰੀਦਕੋਟ, ਮੋਗੇ ਦਾ ਇਲਾਕਾ, ਲੁਧਿਆਣੇ ਦਾ ਇਲਾਕਾ ਬਹੁਤ ਹੱਦ ਤੱਕ, ਮਲੋਟ ਦਾ ਬਹੁਤ ਸਾਰਾ ਏਰੀਆ, ਅਬੋਹਰ ਦਾ ਬਹੁਤ ਸਾਰਾ ਏਰੀਆ, ਫਗਵਾੜੇ ਤੋਂ ਜਲੰਧਰ ਦਾ ਏਰੀਆ ਜੀ, ਗੜ੍ਹਸ਼ੰਕਰ, ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਬਲਾਚੌਰ, ਰੂਪਨਗਰ, ਇਹ ਇਲਾਕੇ ਦੇ ਵਿੱਚ ਕਵਰ ਹੁੰਦੇ ਦਿਖਾਈ ਦੇ ਰਹੇ ਨੇ। ਫਿਰ ਆ ਗਏ ਜੀ ਇਹ ਗ੍ਰੀਨ ਅਲਰਟ। ਇਹ ਗ੍ਰੀਨ ਅਲਰਟ ਇਹ ਹੌਲੀ ਹੌਲੀ ਕਵਰ ਹੋ ਜਾਵੇਗਾ ਮੀਂਹ ਨਾਲ। ਫਿਲਹਾਲ ਅਗਰ ਜਿਹੜਾ ਬਾਕੀ ਪੰਜਾਬ ਦਾ ਹਿੱਸਾ ਬਚਿਆ, ਉਹ ਗ੍ਰੀਨ ਅਲਰਟ ਦੇ ਵਿੱਚ ਹੈ, ਜਿਹਦੇ ਵਿੱਚ ਖਰੜ ਦਾ ਇਲਾਕਾ ਹੋ ਗਿਆ ਜੀ, ਚਮਕੌਰ ਸਾਹਿਬ ਹੋ ਗਿਆ, ਜਗਰਾਉਂ ਦਾ ਇਲਾਕਾ ਹੋ ਗਿਆ, ਬਠਿੰਡੇ ਦਾ ਬਹੁਤਾ ਹਿੱਸਾ ਹੋ ਗਿਆ। ਇਹ ਹਜੇ ਗ੍ਰੀਨ ਅਲਰਟ ਵਿੱਚ ਨੇ, ਪਰ ਆਉਂਦੇ ਕੁਝ ਸਮੇਂ ਦੇ ਵਿੱਚ ਇਹਦੇ ਵਿੱਚ ਵੀ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। 10 ਵਜੇ ਤੱਕ ਇਹ ਸਿਸਟਮ ਵੀ ਇਹਨਾਂ ਇਲਾਕਿਆਂ ਵਿੱਚ ਪਹੁੰਚਦਾ ਹੋਇਆ ਦਿਖਾਈ ਦੇਵੇਗਾ। ਅਗਰ ਕੋਈ ਸਿਸਟਮ ਦੇ ਵਿੱਚ ਹੇਰ ਫੇਰ ਹੁੰਦੀ ਹੈ ਤਾਂ ਉਹ ਜਾਣਕਾਰੀ 2 ਘੰਟੇ ਤੱਕ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਉਦੋਂ ਤੱਕ ਚੈਨਲ ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।